ਧੰਨ Baba Shri Chand Ji. ਇੱਕ ਰਾਜਾ ਜੋ ਪਰਮਾਤਮਾ ਦੀ ਬਹੁਤ ਭਗਤੀ ਕਰਦਾ ਸੀ। ਇੱਕ ਛੋਟੀ ਜਿਹੀ ਕਥਾ ਜੋ ਪਰਮਾਤਮਾ ਦੇ ਨਾਮ ਤੋਂ ਉਤਪੰਨ ਹੋਈ ਹੋਵੇ, ਮਨ ਤੋਂ ਘੜੀ ਹੋਵੇ, ਚਾਹੇ ਸੱਚ ਜੋ ਪਰਮਾਤਮਾ ਦੇ ਨਾਲ ਜੋੜਦੀ ਹੈ, ਉਹ ਹੀ ਸੱਚ ਹੈ। ਇਸ ਦੁਨੀਆ ਦਾ ਉਹ ਹੀ ਸੱਚ ਹੈ। ਸੋਚੋ ਕਿ ਇੱਕ ਰਾਜਾ ਜੋ ਪਰਮਾਤਮਾ ਦਾ ਬਹੁਤ ਨਾਮ ਜਪਦਾ ਸੀ, ਹਰ ਰੋਜ਼ ਉਹ ਪਰਮਾਤਮਾ ਦੀ ਭਗਤੀ ਵਿੱਚ ਲੀਨ ਰਹਿੰਦਾ। ਇੱਕ ਦਿਨ ਪਰਮਾਤਮਾ ਨੇ ਉਸ ਨੂੰ ਦਰਸ਼ਨ ਦਿੱਤੇ। ਪਰਮਾਤਮਾ ਨੇ ਉਸ ਨੂੰ ਕਿਹਾ ਕਿ ਮੰਗੋ, ਕੀ ਵਰ ਮੰਗਦੇ ਹੋ? ਰਾਜੇ ਨੇ ਕਿਹਾ ਕਿ ਮੈਨੂੰ ਮਹਾਰਾਜ ਹਰ ਇੱਕ ਮਨ ਨੂੰ ਪੜ੍ਹਨ ਦੀ ਸ਼ਕਤੀ ਦਿਓ। ਭਗਵਾਨ ਨੇ ਕਿਹਾ ਕਿ ਅਜਿਹਾ ਠੀਕ ਨਹੀਂ, ਕਿਉਂਕਿ ਜੇਕਰ ਤੂੰ ਇਨਸਾਨਾਂ ਦੇ ਮਨ ਨੂੰ ਪੜ੍ਹਨ ਲੱਗ ਪਿਆ ਤਾਂ ਤੂੰ ਫਿਰ ਬਹੁਤ ਸੋਚਾਂ ਵਿੱਚ ਪਿਆ ਰਵੇਂਗਾ। ਰਾਜੇ ਨੇ ਕਿਹਾ ਕਿ ਕੋਈ ਗੱਲ ਨਹੀਂ, ਮੈਨੂੰ ਇਹ ਸ਼ਕਤੀ ਦਿਓ। ਭਗਵਾਨ ਨੇ ਉਹ ਸ਼ਕਤੀ ਉਸ ਰਾਜੇ ਨੂੰ ਦੇ ਦਿੱਤੀ। ਰਾਜਾ ਕਿਸੇ ਨੂੰ ਵੀ ਨਹੀਂ ਦੱਸਣਾ ਚਾਹੁੰਦਾ ਸੀ ਕਿ ਉਸ ਕੋਲ ਉਹ ਸ਼ਕਤੀ ਹੈ। ਉਹ ਆਪਣੀ ਰਾਣੀ ਕੋਲ ਪਹੁੰਚਿਆ। ਰਾਣੀ ਕਈ ਕੁਝ ਸੋਚ ਰਹੀ ਸੀ। ਰਾਜੇ ਨੂੰ ਸੋਚ ਕੇ ਬਹੁਤ ਹੈਰਾਨੀ ਹੋਈ। ਉਸ ਦੇ ਮੰਤਰੀ ਵੀ ਕਈ ਤਰ੍ਹਾਂ ਦੀਆਂ ਗੱਲਾਂ, ਕਈ ਤਰ੍ਹਾਂ ਦੀਆਂ ਪਲੈਨਿੰਗਾਂ ਕਰ ਰਹੇ ਸਨ। ਉਸ ਨੂੰ ਇਹ ਚੀਜ਼ ਸੁਣ ਕੇ ਬਹੁਤ ਹੈਰਾਨੀ ਹੋਈ। ਆਪਣੇ ਬੱਚਿਆਂ ਲਾਗੇ ਬੈਠਾ। ਉਸ ਦੇ ਬੱਚੇ ਕਈ ਤਰ੍ਹਾਂ ਦੀਆਂ ਚੀਜ਼ਾਂ ਸੋਚ ਰਹੇ ਸਨ। ਉਹ ਇਹ ਸੋਚ ਕੇ ਬਹੁਤ ਹੋਰ ਜ਼ਿਆਦਾ ਹੈਰਾਨ ਹੋਇਆ। ਉਸ ਦੇ ਮੰਤਰੀ ਉਸ ਖਿਲਾਫ ਸਾਜ਼ਿਸ਼ਾਂ ਘੜ ਰਹੇ ਸਨ। ਕੋਈ ਵੀ ਵਿਅਕਤੀ ਉਸ ਨੂੰ ਆਪਣੇ ਫੇਵਰ ਵਿੱਚ ਨਾ ਦਿਖਾਈ ਦਿੱਤਾ। ਉਹ ਬਹੁਤ ਹੈਰਾਨ ਹੋਇਆ। ਹਰ ਰੋਜ਼ ਉਹ ਇਸ ਟੈਨਸ਼ਨ ਵਿੱਚ ਰਹਿੰਦਾ ਕਿ ਲੋਕ ਮੇਰੇ ਬਾਰੇ ਕਿੰਨਾ ਮਾੜਾ ਸੋਚ ਰਹੇ ਹਨ, ਪਰ ਉੱਤੋਂ ਕਿੰਨੀਆਂ ਚੰਗੀਆਂ ਗੱਲਾਂ ਕਰ ਰਹੇ ਹਨ। ਫਿਰ ਉਸਨੇ ਪਰਮਾਤਮਾ ਦੀ ਭਗਤੀ ਕਰਨੀ ਸ਼ੁਰੂ ਕਰ ਦਿੱਤੀ। ਪਰਮਾਤਮਾ ਨੇ ਉਸ ਨੂੰ ਕਿਹਾ ਕਿ ਹੁਣ ਕੀ ਮੰਗਣਾ ਚਾਹੁੰਦੇ ਹੋ? ਉਸ ਨੇ ਕਿਹਾ ਕਿ ਪਰਮਾਤਮਾ ਜੀ, ਮੈਂ ਜੋ ਵਿਚਾਰ ਲੋਕਾਂ ਦੇ ਸੁਣਦਾ ਹਾਂ, ਮੈਨੂੰ ਇੰਨੀ ਸ਼ਕਤੀ ਦਿਓ, ਮੈਂ ਉਹ ਵਿਚਾਰ ਚੇਂਜ ਕਰ ਦੇਵਾਂ। ਪਰਮਾਤਮਾ ਨੇ ਕਿਹਾ ਕਿ ਅਜਿਹਾ ਠੀਕ ਨਹੀਂ, ਪਰ ਜੇ ਤੂੰ ਕਹਿੰਦਾ ਹੈ ਤਾਂ ਠੀਕ ਹੈ। ਉਸ ਰਾਜੇ ਨੇ ਹੁਣ ਜੋ ਵੀ ਵਿਚਾਰ ਕਿਸੇ ਦੇ ਸੁਣੇ, ਉਸ ਨੂੰ ਉਸ ਨੇ ਚੇਂਜ ਕਰ ਦਿੱਤੇ। ਸਾਰੇ ਮੰਤਰੀ ਉਸ ਬਾਰੇ ਚੰਗਾ ਸੋਚਣ ਲੱਗ ਪਏ। ਉਹ ਪੂਰੇ ਪਿੰਡ ਵਿੱਚ ਜਾਂਦਾ, ਪੂਰੇ ਨਗਰ ਵਿੱਚ ਜਾਂਦਾ, ਜੋ ਵੀ ਉਸ ਬਾਰੇ ਮਾੜਾ ਸੋਚਦਾ, ਉਸ ਦੇ ਵਿਚਾਰ ਰਾਜਾ ਚੇਂਜ ਕਰ ਦਿੰਦਾ। ਇਸੇ ਤਰ੍ਹਾਂ ਉਹ ਦੁਸ਼ਮਣ ਦੇ ਇਲਾਕੇ ਵਿੱਚ ਗਿਆ। ਉਸ ਦੇ ਦੁਸ਼ਮਣ ਉਸ ਬਾਰੇ ਮਾੜਾ ਸੋਚਦੇ ਸਨ, ਪਰ ਉਸਨੇ ਸਾਰਿਆਂ ਦੇ ਵਿਚਾਰ ਹੀ ਚੇਂਜ ਕਰ ਦਿੱਤੇ। ਸਾਰੇ ਉਸ ਦੇ ਫੇਵਰ ਵਿੱਚ ਹੋ ਗਏ।
ਹੁਣ ਰਾਜਾ ਬਹੁਤ ਸ਼ਕਤੀਸ਼ਾਲੀ ਹੋ ਚੁੱਕਾ ਸੀ। ਹੁਣ ਰਾਜਾ ਜਦੋਂ ਆਪਣੇ ਮਹਿਲ ਤੋਂ ਬਾਹਰ ਨਿਕਲਦਾ ਤਾਂ ਲੋਕ ਉਸ ਦੇ ਸਾਹਮਣੇ ਲੰਮੇ ਪੈ ਜਾਂਦੇ ਅਤੇ ਤਰ੍ਹਾਂ-ਤਰ੍ਹਾਂ ਦੇ ਉਪਹਾਰ ਰਾਜੇ ਨੂੰ ਦਿੰਦੇ, ਫੁੱਲਾਂ ਦੀ ਬਾਰਿਸ਼ ਕਰਦੇ, ਫੁੱਲਾਂ ਦੇ ਨਾਲ ਪੂਰਾ ਰਸਤਾ ਭਰ ਦਿੰਦੇ। ਪਰ ਜਦੋਂ ਘਰ ਆਉਂਦਾ ਤਾਂ ਰਾਣੀਆਂ, ਜੋ ਬਹੁਤ ਸਾਰੀਆਂ ਰਾਣੀਆਂ ਸਨ ਰਾਜੇ ਦੀਆਂ, ਆਪਸ ਵਿੱਚ ਲੜਨ ਲੱਗ ਪੈਂਦੀਆਂ ਰਾਜੇ ਦੀ ਸੇਵਾ ਕਰਨ ਵਾਸਤੇ। ਸਾਰੇ ਮੰਤਰੀ ਆਪਸ ਵਿੱਚ ਲੜਨ ਲੱਗ ਪਏ ਰਾਜੇ ਦੀ ਸੇਵਾ ਕਰਨ ਵਾਸਤੇ ਅਤੇ ਹੋਰ ਰਾਜੇ ਜੋ ਦੂਸਰੇ ਰਾਜਾਂ ਦੇ ਰਾਜੇ ਸਨ, ਉਹ ਵੀ ਆਪਸ ਵਿੱਚ ਲੜਨ ਲੱਗ ਪਏ ਰਾਜੇ ਦੀ ਸੇਵਾ ਕਰਨ ਵਾਸਤੇ। ਬਹੁਤ ਸਾਰੇ ਰਾਜੇ ਆਉਂਦੇ ਅਤੇ ਆਪੋ ਆਪਣਾ ਉਪਹਾਰ ਉਸ ਰਾਜੇ ਨੂੰ ਦਿੰਦੇ। ਰਾਜਾ ਇੱਕ ਦਾ ਉਪਹਾਰ ਪਹਿਲਾਂ ਲੈਂਦਾ ਤੇ ਦੂਸਰਾ ਰਾਜਾ ਉਸ ਰਾਜੇ ਨਾਲ ਲੜਨ ਲੱਗ ਪੈਂਦਾ ਕਿ ਮੈਂ ਉਪਹਾਰ ਪਹਿਲਾਂ ਦੇਣਾ ਸੀ। ਇਸੇ ਤਰ੍ਹਾਂ ਉਸਦੇ ਪੂਰੇ ਨਗਰ ਵਿੱਚ ਲੜਾਈ ਫੈਲ ਗਈ। ਹੁਣ ਰਾਜਾ ਬਹੁਤ ਦੁਖੀ ਸੀ ਕਿਉਂਕਿ ਉਸ ਦੇ ਰਾਜ ਵਿੱਚ ਲੜਾਈ ਪੈ ਚੁੱਕੀ ਸੀ। ਸਾਰੇ ਰਾਜੇ ਨੂੰ ਆਪਣਾ ਬਣਾਉਣਾ ਚਾਹੁੰਦੇ ਸਨ ਅਤੇ ਸਾਰੇ ਦੇਸ਼ ਵੀ ਆਪਸ ਵਿੱਚ ਲੜਨ ਲੱਗ ਪਏ ਕਿਉਂਕਿ ਸਾਰੇ ਰਾਜੇ ਉਸ ਰਾਜੇ ਨੂੰ ਆਪਣਾ ਉਪਹਾਰ ਦੇਣਾ ਚਾਹੁੰਦੇ ਸਨ। ਇਸੇ ਤਰ੍ਹਾਂ ਪੂਰੀ ਦੁਨੀਆ ਆਪਸ ਵਿੱਚ ਲੜਨ ਲੱਗ ਪਈ। ਫਿਰ ਪਰਮਾਤਮਾ ਨੂੰ ਉਸ ਰਾਜੇ ਨੇ ਯਾਦ ਕੀਤਾ ਅਤੇ ਕਿਹਾ ਕਿ ਨਹੀਂ ਭਗਵਾਨ, ਮੈਂ ਪਹਿਲੇ ਦੀ ਤਰ੍ਹਾਂ ਹੀ ਚੰਗਾ ਹਾਂ, ਆਪਣੀ ਕਿਰਪਾ ਮੇਰੇ ਤੇ ਬਣਾਈ ਰੱਖੋ ਅਤੇ ਜੋ ਮੈਨੂੰ ਨਫ਼ਰਤ ਕਰਦਾ ਹੈ ਜਾਂ ਮੈਨੂੰ ਪਿਆਰ ਕਰਦਾ ਹੈ, ਆਪਣੇ ਹਿਸਾਬ ਨਾਲ ਕਰੇ, ਮੈਂ ਉਹਨਾਂ ਵਿੱਚ ਇੰਟਰਫੇਅਰ ਨਹੀਂ ਕਰਨਾ ਚਾਹੁੰਦਾ। ਭਗਵਾਨ ਨੇ ਕਿਹਾ ਕਿ ਤਾਂ ਮੈਂ ਤੈਨੂੰ ਪਹਿਲਾਂ ਹੀ ਕਿਹਾ ਸੀ ਕਿ ਇਹ ਠੀਕ ਨਹੀਂ, ਪਰ ਤੂੰ ਨਾ ਮੰਨਿਆ, ਪਰ ਠੀਕ ਹੈ, ਹੁਣ ਤੂੰ ਜਿਸ ਤਰ੍ਹਾਂ ਪਹਿਲਾਂ ਸੀ ਉਸੇ ਤਰ੍ਹਾਂ ਹੈ। ਹੁਣ ਰਾਜੇ ਨੇ ਆਪਣਾ ਸਧਾਰਨ ਜੀਵਨ ਬਤੀਤ ਕਰਨਾ ਸ਼ੁਰੂ ਕਰ ਦਿੱਤਾ। ਇਸੇ ਤਰ੍ਹਾਂ ਭਗਵਾਨ ਨੇ ਜੋ ਸ਼ਕਤੀ ਇਨਸਾਨ ਨੂੰ ਦਿੱਤੀ ਹੈ, ਚੰਗੀ ਹੈ। ਜੋ ਕੁਦਰਤ ਨੇ ਇਨਸਾਨ ਨੂੰ ਸ਼ਕਤੀ ਦਿੱਤੀ ਹੈ, ਚੰਗੀ ਹੈ। ਇਸ ਤਰ੍ਹਾਂ ਜੋ ਇਨਸਾਨ ਵਾਸਤੇ ਚੀਜ਼ ਚੰਗੀ ਹੈ, ਪਰਮਾਤਮਾ ਨੇ ਪਹਿਲਾਂ ਹੀ ਬਣਾ ਕੇ ਰੱਖੀ ਹੋਈ ਹੈ। ਧੰਨ ਧੰਨ Baba Shri Chand Ji Maharaj, ਕਿਰਪਾ ਕਰੋ।